ਫੁੱਲ ਗਈ, ਫੁੱਲ ਗਈ, ਫੁੱਲ ਗਈ, ਫੁੱਲ ਗਈ, ਫੁੱਲ ਗਈ, ਫੁੱਲ ਗਈ, ਫੁੱਲ ਗਈ। ਹੁਣ ਆਊ ਨਜ਼ਾਰਾ, ਹੁਣ ਆਊ ਨਜ਼ਾਰਾ। ਕਿੱਡੀ ਵਧੀਆ ਫੁੱਲ ਗਈ ਓਏ। ਹਾ ਹਾ ਹਾ।
ਓਹੋ ਜੀ, ਕੱਢੋ ਤੁਸੀਂ ਇਹਨੂੰ, ਉਰੇ ਕਰੋ।
ਕੀ ਹੋ ਗਿਆ?
ਉਰੇ ਕਰੋ ਤੁਸੀਂ ਇਹਨੂੰ ਮਾੜਾ ਜਿਹਾ।
ਲੈ ਮੇਰੀ ਕਮਰ ਦੁਖੀ ਜਾਂਦੀ ਹੈ ਯਾਰ, ਲਾ ਲੈਣ ਦੇ 2 ਮਿੰਟ ਯਾਰ।
ਤੁਸੀਂ ਲਾ ਤਾਂ ਲਓ, ਜਿਹੜੀ ਤੁਸੀਂ ਆਹ ਜਿਹੜਾ ਤਰੀਕਾ ਵਰਤਦੇ ਹੋ ਇਹ ਬਿਲਕੁਲ ਗਲਤ ਹੈ ਜੀ। ਉੱਤੇ ਰੋਜ਼ ਪੈ ਜਾਂਦੇ ਹੋ ਇਹਦੇ ਉਹ ਕਰਕੇ। ਮੈਂ ਤੁਹਾਨੂੰ ਕਿੰਨੇ ਵਾਰ ਕਿਹਾ ਹੈਗਾ ਵੀ ਇਹ ਫਟ ਜਾਂਦੀ ਆ।
ਕੀ ਗਲਤ ਹੈ ਇਹਦੇ ਚੋਂ ਹੀ ਲੜੀ ਜਾਇਆ ਕਰ ਤੂੰ। ਕੀ ਗਲਤ ਕੀ ਹੈ? ਲੈ ਗੱਦੀ ਆ ਇਹ, ਸਾਰੇ ਹੀ ਲਾਉਂਦੇ ਆਗੇ, ਜਿੱਥੇ ਕਿਤੇ ਦੁੱਖ ਦਾ ਸੱਟ ਵੱਜ ਜਾਂਦੀ ਆ ਉੱਥੇ ਸਾਰੇ ਇਹਨੂੰ ਲਾਉਂਦੇ ਆਗੇ। ਉਹ ਤੈਨੂੰ ਕੋਈ ਫਿੱਟ ਵੀ ਆਉਂਦੀ ਆ ਕੋਈ ਚੀਜ਼?
ਲੋ ਗੁੱਗੂ ਜੀ, ਲਾਉਂਦੇ ਤਾਂ ਹੈਗੇ ਨੇ, ਪਰ ਮੈਂ ਤੁਹਾਨੂੰ ਦੱਸਾਂ ਵੀ ਜਿਹੜੀ ਹੁਣ ਆਹ ਵਾਲੀ ਹੈ, ਦੇਖ ਲਓ, ਹੁਣ ਆਪਾਂ ਉਹਦੇ ਵੀਡੀਓ ਨਹੀਂ ਦੇਖੀ ਸੀਗੀ ਵੀ ਇੱਕ ਬੱਚੇ ਦਾ ਜਿਹੜਾ ਪੇਟ ਆ ਉਹ ਮੱਚ ਗਿਆ ਸੀ ਇਹਦੇ ਨਾਲ। ਜਿਹੜੀ ਆਹ ਵਾਲੀ ਇਹਦੇ ਨਾਲ ਹੁਣ ਜਿਹੜਾ ਇਹਦੇ ਵਿੱਚ ਪਾਣੀ ਹੈਗਾ ਉਹ ਇੰਨਾ ਜ਼ਿਆਦਾ ਗਰਮ ਹੋ ਜਾਂਦਾ ਵੀ ਚਮੜੀ ਵੀ ਮਚਾਉਂਦਾ। ਤੁਸੀਂ ਇਹਦੇ ਉੱਪਰ ਬੈਠ ਜਾਂਦੇ ਹੋ ਤੇ ਲੀਕ ਕਦੋਂ ਵੀ ਹੋ ਸਕਦੀ ਹੈਗੀ।
ਤਾਂ ਲੀਕ ਕਿਵੇਂ ਹੋ ਜੂਗੀ ਯਾਰ?
ਉੱਤੋਂ ਤੁਸੀਂ ਉਹਨੂੰ ਚਾਰਜ ਲਗਾ ਦਿੰਦੇ ਹੋ, ਮੁੜ ਕੇ ਬਸ ਗੌਰ ਨਹੀਂ ਕਰਦੇ। ਕਦੇ ਤਾਂ ਤੁਸੀਂ ਇਹਨੂੰ ਲਾ ਲੈਂਦੇ ਹੋ, ਕਦੇ ਕਦੇ ਉਹ ਉਵੇਂ ਹੀ ਲੱਗੀ ਰਹਿੰਦੀ। ਇਹ ਫਟ ਵੀ ਸਕਦੀ ਹੈ, ਨੁਕਸਾਨ ਪਤਾ ਇਹ ਕਿੰਨਾ ਕਰਦੀ ਹੈ?
ਫਟਣ ਨੂੰ ਕਿਹੜਾ ਬੰਬ ਆ ਬਾਬਾ ਗੁਰੂ ਇਹ?
ਉਹਦੇ ਤੁਸੀਂ ਦੇਖ ਲਓ, ਚਾਰਜ ਲਗਾ ਕੇ ਕੋਲੇ ਬਸ ਫੋਨ ਲੈ ਕੇ ਬੈਠ ਰਹੇ, ਇਹ ਕਦੋਂ ਵੀ ਫਟ ਸਕਦੀ ਹੈ। ਘੱਟੋ ਭੁੱਲਣ ਦੀ ਗੱਲ ਨਹੀਂ ਜੀ, ਇਹ ਇਲੈਕਟ੍ਰਿਕ ਚੀਜ਼ਾਂ ਨਹੀਂ ਹੈ, ਇਹ ਕੋਈ ਐਵੇਂ ਨਹੀਂ ਹੈਗੀ ਬਸ ਤੁਸੀਂ ਐਵੇਂ ਹੀ ਲਾ ਦਿਓ ਤੇ ਬਸ ਐਵੇਂ ਹੀ ਬਸ ਅਣਗਹਿਲੀ ਕਰੀ ਜਾਓ।
ਉਹਦਾ ਭੁੱਲ ਗਿਆ ਫਿਰ ਮੈਂ ਉਦੋਂ।
ਉੱਤੋਂ ਤੁਸੀਂ ਰਹਿੰਦੇ ਖੁੰਦੇ ਨੂੰ ਗਰਮ ਕਰ ਲੈਣੇ ਤੇ ਉੱਤੇ ਮੁੜ ਕੇ ਬਹਿ ਜਾਣਾ। ਇਹ ਸਿਰਫ ਹੁੰਦੀ ਹੈ ਵੀ ਆਪਾਂ ਐਂ ਸੇਕਣ ਵਾਸਤੇ, ਇਹ ਕੋਈ ਐਂ ਨਹੀਂ ਹੈਗੀ ਵੀ ਤੁਸੀਂ ਹੁਣ ਲਾ ਲਓ ਤੇ ਇਹਦੇ ਉੱਪਰ ਦਾਬ ਦੇ ਲਓ।
ਫਿਰ ਹੁਣ ਮੈਨੂੰ ਐਂ ਦੱਸ ਵੀ ਇਹ ਫਟਦੀ ਕਿਵੇਂ ਆ? ਡਰਾਈ ਜਾਨੀ ਆ ਊਈਂ।
ਜਦੋਂ ਇਹਦੇ ਉੱਪਰ ਦਾਬ ਆ ਜਾਂਦੀ ਹੈ ਆਟੋਮੈਟਿਕ, ਇਹਦੇ ਤੇ ਆਹ ਲੱਗੀ ਹੋਈ ਹੈ ਜੀ ਇੱਕ, ਇਹ ਆਟੋਮੈਟਿਕ ਐਵੇਂ ਨਿਕਲ ਜਾਂਦਾ ਇੱਥੋਂ, ਲੀਕ ਹੋ ਕੇ ਵੀ ਪਾਣੀ ਉੱਪਰ ਪੈ ਸਕਦਾ ਹੈਗਾ।
ਮਤਲਬ ਆ ਸਿਉਣਾ ਹੀ ਆ ਇਹਦੇ, ਸਿਉਣਾ ਉੱਧੜ ਜਾਂਦੀਆਂ ਹਨਾ।
ਆਹ ਹਾਂਜੀ, ਸਿਉਣਾ ਵੀ ਉੱਧੜ ਸਕਦੇ ਨੇ।
ਹੂੰ
ਆਹ ਵੀ ਉੱਪਰ ਰਬੜ ਹੈ ਜੀ, ਇਹ ਕਦੋਂ ਵੀ ਮਤਲਬ ਗਮ ਨਾਲ ਲਾਈ ਹੋਊਗੀ ਤੇ ਕਦੋਂ ਵੀ ਇਹ ਲੀਕ ਹੋ ਸਕਦੀ ਹੈ।
ਹੂੰ
ਮੈਨੂੰ ਪਤਾ ਵੀ ਅਕਸਰ ਇਹ ਹਰੇਕ ਮਤਲਬ ਇਨਸਾਨ ਵਰਤਦਾ, ਜਿਵੇਂ ਕੋਈ ਹੁਣ ਬਜ਼ੁਰਗ ਹੋ ਗਏ ਜੀ।
ਹੂੰ ਇਹ ਤਾਂ ਹੈ ਯਾਰ, ਮੈਂ ਤਾਂ ਸੋਚੀ ਨਹੀਂ ਸੀ ਆਹ ਚੀਜ਼।
ਹਾਂਜੀ, ਮਤਲਬ ਇਹ ਜਿਵੇਂ ਹੁਣ ਠੰਡ ਆ ਜਾਂਦੀ ਬਹੁਤ ਜ਼ਿਆਦਾ ਅਕੜਾ ਇਹਦੇ, ਮਤਲਬ ਗਰਮੈਸ਼ ਤਾਂ ਦਿੰਦੀ ਹੈ, ਬਹੁਤ ਵਧੀਆ ਚੀਜ਼ ਹੈਗੀ, ਪਰ ਇਹਨੂੰ ਬਹੁਤ ਹੀ ਸੇਫਟੀ ਨਾਲ ਯੂਜ਼ ਕਰਨਾ ਪੈਂਦਾ।
ਹੂੰ ਮੈਂ ਤਾਂ ਇਹਨੂੰ ਲੈ ਕੇ ਕਈ ਵਾਰੀ ਰਜਾਈ 'ਚ ਹੀ ਵੜ ਜਾਣਾ।
ਜਿਵੇਂ ਉਹ ਬੱਚੇ ਨੂੰ ਮਤਲਬ ਵੀ ਕਿਸੇ ਨੇ ਲਾਈ ਹੋਊ ਗਰਮ ਗਰਮ ਤੇ ਉਹ ਮਤਲਬ ਉੱਥੇ ਹੀ ਰੱਖਤੀ ਤੇ ਬੱਚੇ ਨੇ ਕੀ ਕਰਿਆ, ਮਤਲਬ ਇਹਦੇ ਨਾਲ ਖੇਡੀ ਗਿਆ ਤੇ ਫਟ ਕੇ ਬੱਚੇ ਦਾ ਜਿਹੜਾ ਪੇਟ ਸੀ ਉਹ ਸਾਰਾ ਮੱਚ ਗਿਆ ਸੀ ਇਸ ਨਾਲ।
ਅੱਛਾ।
ਹਾਂਜੀ, ਤੇ ਮੈਂ ਤੁਹਾਨੂੰ ਕਿੰਨੇ ਵਾਰ ਰੋਜ਼ਾਨਾ ਕਹਿੰਦੀ ਵੀ ਇਹਦੇ ਉੱਪਰ ਨਾ ਬੈਠਿਆ ਕਰੋ, ਜੇ ਲਾਉਣੀ ਤਾਂ ਊਂ ਸੇਕ ਦੇ ਲਿਆ ਕਰੋ ਜੀ। ਮਤਲਬ ਜੇਕਰ ਕਈ ਵਾਰ ਕਮਰ ਦਰਦ ਹੁੰਦੀ ਹੈ ਤਾਂ ਐਂ ਥੋੜ੍ਹੀ ਵੀ ਉੱਤੇ ਤੁਸੀਂ ਦਾਬ ਦੇ ਕੇ ਬਹਿ ਜਾਓ।
ਹੂੰ ਉਹ ਜਿਵੇਂ ਪਹਿਲਾਂ ਮਤਲਬ ਆਪਾਂ ਡਲੇ ਦੀ ਟਕੋਰ ਕਰਦੇ ਹੁੰਦੇ ਸੀ, ਡਲਾ ਸੁੱਟ ਦਿੰਦੇ ਸੀਗੇ।
ਹਾਂਜੀ ਹਾਂਜੀ
ਅੱਜ ਕੱਲ੍ਹ ਆ ਗੱਦੀਆਂ ਆ ਗਈਆਂ, ਪਹਿਲਾਂ ਤਾਂ ਪਿੰਡਾਂ 'ਚ ਤਾਂ ਫਿਰ ਉਹ ਡਲੇ ਦੀ ਟਕੋਰ ਹੀ ਦਿੰਦੇ ਹੁੰਦੇ ਸੀ।
ਹਾਂਜੀ ਹਾਂਜੀ ਦੋਸਤੋ, ਮਤਲਬ ਵੀ ਹਰੇਕ ਦੇ ਘਰ ਹੋਊਗੀ ਤੇ ਪਰ ਇਹਨੂੰ ਬਹੁਤ ਹੀ ਸੇਫਟੀ ਨਾਲ ਲਾਉਣਾ ਪੈਂਦਾ ਜਦੋਂ ਵੀ ਆਪਾਂ ਲਗਾ ਕੇ ਰੱਖਦੇ ਇਹਨੂੰ।
ਹੂੰ ਹੂੰ
ਆਪਾਂ ਐਵੇਂ ਨਹੀਂ ਹੈਗਾ ਵੀ ਆਪਾਂ ਐਵੇਂ ਹੀ ਉਹ ਕਰਦੇ, ਆਪਣਾ ਐਵੇਂ ਹੋ ਜਾਂਦਾ ਵੀ ਇਹਨੂੰ ਚੱਲ ਕੱਟ ਕਰਤਾ ਤੇ ਵੀ ਚਲੋ ਆਟੋਮੈਟਿਕ ਹੀ ਕੱਟ ਦੂਗੀ।
ਹੂੰ ਇਹ ਵੀ ਮਤਲਬ ਚੱਲੀ ਜਾਂਦੀ ਵੀ, ਕਿਉਂਕਿ ਇਹਦੇ 'ਚ ਇੱਕ ਤਰ੍ਹਾਂ ਦਾ ਪਾਣੀ ਉਬਲੀ ਜਾਂਦਾ, ਗੈਸ ਬਣੀ ਜਾਂਦੀ ਆ।
ਹਾਂਜੀ ਹਾਂਜੀ,
ਆਪਾਂ ਲਾ ਕੇ ਭੁੱਲ ਗਏ ਤੇ ਪਲੱਗ ਤੇ ਲੱਗੀ ਵੀ ਇਹ ਫਟ ਸਕਦੀ ਆ।
ਫਟ ਸਕਦੀ ਹੈ ਜੀ,
ਕਈ ਵਾਰੀ ਹੁਣ ਜਿਵੇਂ ਕੋਲੇ ਆਪਾਂ ਪਲੱਗ ਤੇ ਲਾ ਕੇ ਇਹਨੂੰ ਛੱਡਤਾ, ਤੁਹਾਨੂੰ ਦੇਖੀ ਹੋਣੀ ਆ ਦੋਸਤੋ, ਮੈਂ ਕਲਿੱਪ ਵੀ ਲਾ ਦਿੰਦਾ ਵੀ ਇਹ ਫੁੱਲ ਜਾਂਦੀ ਹੈ ਜਮਾ ਵਿੱਚ ਤੇ ਗੁੜ ਗੁੜ ਹੋਈ ਜਾਂਦੀ ਆ, ਉਬਾਲੇ ਆਈ ਜਾਂਦੇ ਆ। ਤੇ ਕਈ ਵਾਰੀ ਕੋਈ ਜਵਾਕ ਕੋਲੇ ਖੇਡਦਾ ਫਿਰਦਾ ਹੋਇਆ ਤੇ ਇਹਨੇ ਤਾਂ ਮਤਲਬ ਚਾਰੇ ਪਾਸੇ ਪਾਣੀ ਖਿਲਾਰ ਦੇਣਾ ਹਨਾ।
ਫਟਣੀ ਹੈ ਜੀ। ਹਾਂਜੀ ਹਾਂਜੀ, ਪਾਣੀ ਵੀ ਖਿਲਾਰ ਦਿੰਦੇ ਜੀ।
ਹੂੰ
ਇੱਕ ਰਹਿੰਦਾ ਖੁੰਦਾ ਜਦੋਂ ਵੀ ਕਈ ਵਾਰ ਆਪਾਂ ਬੱਚੇ ਨੂੰ, ਬੱਚੇ ਚੌੜ ਹੀ ਪੈ ਜਾਂਦੇ। ਹੁਣ ਜਿਵੇਂ ਆਪਣਾ ਡੈਵੀ, ਉਹ ਵੀ ਕਈ ਵਾਰ ਉੱਪਰ ਐਂ ਪੈਰ ਰੱਖ ਕੇ ਬੈਠ ਜਾਂਦਾ ਹੈਗਾ।
ਹੂੰ
ਮਤਲਬ ਕਈ ਵਾਰ ਦਾਬ ਨਾਲ ਹੀ ਇਹ ਕਿਤੋਂ ਵੀ ਲੀਕ ਹੋ ਸਕਦੀ ਹੈ। ਇਹਦੇ ਵਿੱਚ ਜਿਹੜਾ ਪਾਣੀ ਉਹ ਗਰਮ ਹੋ ਕੇ ਹੱਥਾਂ ਪੈਰਾਂ ਨੂੰ ਵੀ ਮਚਾ ਸਕਦਾ। ਇਸ ਕਰਕੇ ਸੇਫਟੀ ਜ਼ਰੂਰੀ ਆ। ਵਰਤਦੇ ਤਾਂ ਹੈਗੇ ਹੋ, ਪਰ ਇਹਨੂੰ ਪੂਰੀ ਸੇਫਟੀ ਨਾਲ ਹੀ ਵਰਤਿਆ ਜਾਵੇ।
ਸੇਫਟੀ ਨਾਲ ਵਰਤਿਆ।
ਚੀਜ਼ ਇਹ ਬਹੁਤ ਵਧੀਆ ਕਿ ਹੁਣ ਜਿਵੇਂ ਬਜ਼ੁਰਗ ਹੋ ਗਏ ਜਾਂ ਕਿਸੇ ਦੇ ਵੀ ਕੋਈ ਮਤਲਬ ਸੱਟ ਵੱਜੇ ਜਾਂ ਉਂਝ ਹੀ ਬਹੁਤ ਜ਼ਿਆਦਾ ਜਿਵੇਂ ਠੰਡ ਦੌਰਾਨ ਬਹੁਤ ਜ਼ਿਆਦਾ ਦਰਦ ਹੁੰਦਾ।
ਮੇਰੇ ਤਾਂ ਰਮਨ ਟੀਕੇ ਟੂਕੇ ਲੱਗੇ ਆ ਤੇ ਕਈ ਵਾਰੀ ਉਹ ਸੁੰਨ ਵਾਲੇ ਜਿਹੜੇ ਐਨਐਸਥੀਸੀਆ ਵਾਲੇ ਇੰਜੈਕਸ਼ਨ ਹੁੰਦੇ ਢੂਹੀ 'ਚ ਲੱਗੇ ਆ, ਉਹ ਦੋ ਵਾਰ ਲੱਗ ਗਿਆ ਮੇਰੇ।
ਅਕੜਾਅ ਨੂੰ ਵਧੀਆ ਠੀਕ ਕਰਦੀ।
ਆਕੜ ਜੇ ਜਾਂਦੀ ਆ ਮਤਲਬ ਕਮਰ ਆਪਣੀ ਹਨਾ, ਉਹ ਟੀਕੇ ਲੱਗਣ ਕਰਕੇ, ਤੇ ਮੈਨੂੰ ਤਾਂ ਜ਼ਰੂਰਤ ਰਹਿੰਦੀ ਹੈ ਇਹ ਚੀਜ਼ ਦੀ। ਤੇ ਵੀ ਬੜੀ ਰਾਹਤ ਦਿੰਦੀ ਆ। ਜੇ ਦੇਖੀਏ ਫਾਇਦੇ ਵੀ ਬਹੁਤ ਨੇ ਇਹਦੇ ਹਨਾ, ਬੜੀ ਵਧੀਆ ਤੇ ਚੰਗੀ ਚੀਜ਼ ਹੈਗੀ।
ਹਾਂਜੀ, ਸਿਰਫ ਆਉਂਦੀ 200 ਦੇ, ਕੋਈ ਜ਼ਿਆਦਾ ਮਹਿੰਗੀ ਵੀ ਨਹੀਂ ਮਤਲਬ।
ਪਰ ਸੇਫਟੀ ਜ਼ਰੂਰੀ ਆ ਹਨਾ।
ਹਾਂਜੀ, ਸੇਫਟੀ ਵੀ ਬਹੁਤ ਜ਼ਰੂਰੀ ਹੈ ਜੀ। ਜਿੰਨੇ ਆਪਾਂ ਨੂੰ ਫਾਇਦੇ ਦਿੰਦੀ ਆ, ਉਨੀ ਇਹਨੂੰ ਸੇਫਟੀ ਨਾਲ ਜੇਕਰ ਆਪਾਂ ਲਾਵਾਂਗੇ ਪ੍ਰੋਪਰ ਇਹਨੂੰ ਲਾ ਕੇ, ਮਤਲਬ ਲਾਉਣ ਦਾ ਢੰਗ ਵੀ ਕੋਈ ਹੁੰਦਾ, ਕੋਈ ਐਵੇਂ ਨਹੀਂ ਹੈ ਵੀ ਆਪਾਂ ਉੱਪਰ ਆਪਾਂ ਦੇ ਦਾਬ ਹੀ ਦੇ ਕੇ ਬੈਠੇ ਰਹੋ, ਉਹਦੇ ਨਾਲ ਮਤਲਬ
ਵੈਸੇ ਤਾਂ ਦੋਸਤੋ ਇਹ ਸੀਲਿੰਗ ਮਤਲਬ ਬਿਲਕੁਲ ਸੀਲ ਪ੍ਰੂਫ ਆ, ਪੂਰੀ ਸੀਲਿੰਗ ਕੀਤੀ ਹੋਈ ਹੁੰਦੀ ਆ, ਪਰ ਜੇ ਦੇਖੀਏ ਤਾਂ ਆਹ ਨਾ ਇਹਦੇ ਸਿਉਣਾ ਮਾਰ ਕੇ ਤੇ ਇੱਥੇ ਮਤਲਬ ਥੋੜੀ ਥੋੜੀ ਚਪੇਈ ਹੋਈ ਆ ਇਹ ਕਿਸੇ ਚੀਜ਼ ਨਾਲ, ਤੇ ਉਹ ਚਿਪੀ ਹੋਈ ਆ ਇਹ ਇੱਕ ਤਰ੍ਹਾਂ ਦੀ, ਜਿਵੇਂ ਟੇਪ ਚਿਪ ਜਾਂਦੀ ਹੈ ਜਾਂ ਇੱਕ ਆਪਾਂ ਚੀਜ਼ ਠੱਪ ਕੇ ਚੇਪ ਦਿੰਦੇ ਆ, ਤਾਂ ਉਵੇਂ ਠੱਪ ਕੇ ਇਹ ਗਰਮ ਚੀਜ਼ ਨਾਲ ਚੇਪੀ ਹੋਈ ਹੁੰਦੀ ਆ।
ਮੈਨੂੰ ਤਾਂ ਬਸ ਵੀਡੀਓ ਦੇਖ ਕੇ ਆ ਜਾਂਦਾ ਜਿਵੇਂ ਉਹ ਬੱਚੇ ਦਾ ਸਾਰਾ ਪੇਟ ਉਹ ਇਹੀ ਦਿਖਾ ਰਹੇ ਸੀਗੇ, ਆਹ ਚੀਜ਼ ਨਿਕਲੀ ਹੋਈ ਸੀਗੀ, ਆਹ ਵਾਲੀ।
ਆਹ ਨਿਕਲ ਗਈ, ਮਤਲਬ ਇਹਦੇ ਵਿੱਚ ਦੀ ਪਾਣੀ ਨਿਕਲ ਗਿਆ ਸਾਰਾ।
ਹਾਂਜੀ, ਤੇ ਉਹ ਮਤਲਬ ਸਾਰੀ ਮੱਚਿਆ ਪਿਆ। ਸੋ ਐਵੇਂ ਆਪਾਂ ਨੂੰ ਐਵੇਂ ਹੁੰਦਾ ਵੀ ਆਪਾਂ ਅਣਗਹਿਲੀ ਨਾ ਕਰੀਏ ਬੱਚਿਆਂ ਨੂੰ ਸਾਰੇ, ਮਤਲਬ ਕਈ ਵਾਰ ਆਪਾਂ ਬਜ਼ੁਰਗਾਂ ਨੂੰ ਵੀ ਦੇ ਦਿੰਦੇ ਹਾਂ, ਸੋ ਉਹਨਾਂ ਨੂੰ ਦੱਸਿਆ ਜਾਵੇ ਵੀ ਇਹ ਉੱਪਰ ਉੱਪਰ ਹੀ ਲਗਾਉਣੀ ਆ, ਵੀ ਐਵੇਂ ਨਹੀਂ ਹੈਗੀ ਵੀ ਆਪਾਂ ਦਾਬ ਦੇ ਕੇ ਇਹਨੂੰ ਬੈਠੇ ਰਹੋ ਜਾਂ ਇਹਨੂੰ ਚਾਰਜ ਹੀ ਲਗਾ ਕੇ ਰੱਖੋ।
ਕਿਉਂਕਿ ਹੁਣ ਆਹ ਰਬੜ ਜੀ ਆ, ਇੱਥੇ ਕਿਹੜਾ ਕੋਈ ਦੋਸਤੋ ਉਹ ਵੀ ਸਟਿਚਿੰਗ ਵੱਜੀ ਆ ਜਾਂ ਕੁਝ ਵੀ ਨਹੀਂ, ਇੱਥੇ ਤਾਂ ਇਕੱਲੀ ਟੇਪ ਜੀ ਲੱਗੀ ਹੋਈ, ਚਿਪੀ ਹੋਈ ਹੈ ਇਕੱਲੀ ਹਨਾ।
ਹਾਂਜੀ ਹਾਂਜੀ, ਤੇ ਤਾਂ ਹੀ
ਬਾਕੀ ਆ ਵੀ ਪੱਟਿਆ ਜਾ ਸਕਦਾ, ਜ਼ਰੂਰੀ ਨਹੀਂ ਆਹ ਵੀ ਪੱਟਿਆ ਜਾ ਸਕਦਾ ਹੈਗਾ। ਆ ਵੀ ਇੱਕ ਰਬੜ ਆ, ਇਹ ਵੀ ਇੱਕ ਊਂ ਵੈਸੇ ਹੀ ਲੱਗਿਆ ਹੋਇਆ ਹੈਗਾ ਹਨਾ, ਟੇਪ ਵਾਂਗੂ ਹੀ ਲੱਗਿਆ ਹੋਇਆ ਇੱਕ ਤਰ੍ਹਾਂ।
ਹਾਂਜੀ, ਇਹਦੇ ਵਿੱਚ ਵੀ ਐਵੇਂ ਦੋ ਹੁੰਦੇ ਜੀ ਸਕਰੂ ਜੇ, ਉਹ ਡਾਇਰੈਕਟ ਜਦੋਂ ਪਾਣੀ ਵਿੱਚ ਡਾਇਰੈਕਟ ਚਾਰਜ ਜਾਂਦਾ ਹੈਗਾ ਤੇ ਉਹਦੇ ਨਾਲ ਹੀ ਜਿਹੜਾ ਪਾਣੀ ਉਹ
ਬਸ ਦੋਸਤੋ ਵੀ ਇੰਨਾ ਕਾ ਵੀ ਇੱਕ ਤਾਂ ਇਹਨੂੰ ਲਾ ਕੇ ਪੂਰਾ ਇਹਦਾ ਖਿਆਲ ਰੱਖੋ ਹਨਾ, ਜਦੋਂ ਗਰਮ ਹੋਊਗੀ ਮਤਲਬ ਜ਼ਿਆਦਾ ਫੁੱਲ ਜੇ ਗਈ ਤਾਂ ਉਦੋਂ ਇਹਨੂੰ ਬੰਦ ਕਰ ਦਿਓ।
ਜਿਵੇਂ ਤੁਸੀਂ ਕਹਿ ਨੂੰ ਚਲ ਆਪਣੇ ਆਪ ਘੱਟ ਤਾਂ ਕਰ ਜਾਂਦੀ ਹੈ, ਚਲੋ ਕੀ ਹੁੰਦਾਗਾ, ਪਰ ਇਹ ਫਟਣ ਦੇ ਬਹੁਤ ਹੀ ਜ਼ਿਆਦਾ ਮਤਲਬ ਇਹਦੇ ਚਾਂਸ ਹੁੰਦੇ ਨੇ ਜਦੋਂ
ਬਸ ਫੁੱਲਣ ਦਾ ਧਿਆਨ ਰੱਖੋ ਜੀ, ਵੀ ਜਦੋਂ ਫੁੱਲਦੀ ਆ ਉਦੋਂ ਕੱਟ ਦਿਓ, ਦੁਬਾਰੇ ਜਦੋਂ ਇਹਦੀ ਹਵਾ ਜੀ ਨਿਕਲ ਗਈ ਦੁਬਾਰੇ ਫੇਰ ਛੱਡ ਲਓ, ਜੇ ਘੱਟ ਗਰਮ ਹੁੰਦੀ ਆ ਤਾਂ। ਵੀ ਇੱਕ ਤਾਂ ਇਹ ਤਰੀਕਾ ਆਪਾਂ ਇਹਦਾ ਵਰਤ ਸਕਦੇ ਆ, ਦੂਜਾ ਬਸ ਵੀ ਇਹ ਤੋਂ ਬੱਚਿਆਂ ਤੋਂ ਇਹਨੂੰ ਦੂਰ ਰੱਖੋ ਹਨਾ, ਬੱਚਿਆਂ ਤੋਂ ਦੂਰ ਰੱਖਣ ਵਾਲੀ ਚੀਜ਼ ਹੀ ਆ। ਬੱਚੇ ਕਈ ਵਾਰੀ ਖੇਡ ਪਏ ਇਹਦੇ ਚ ਕੋਈ ਤਿੱਖੀ ਚੀਜ਼ ਮਾਰ ਵੀ ਸਕਦੇ ਆ, ਪੈਨ ਮਾਰ ਸਕਦੇ ਆ, ਪੈਨਸਲ ਮਾਰ ਸਕਦੇ ਆ, ਚਾਕੂ ਮਾਰ ਸਕਦੇ ਆ, ਤਾਂ ਬੱਚਿਆਂ ਦੇ ਮਤਲਬ ਗਰਮ ਕਰਕੇ ਬੱਚਿਆਂ ਦੇ ਨੇੜੇ ਤੇ ਇਹਨੂੰ ਆਪਾਂ ਨਾ ਹੀ ਰੱਖੀਏ। ਬਾਕੀ ਹੋਰ ਰਮਨ, ਬਾਕੀ ਤਾਂ ਸੇਫ ਹੀ ਆ ਸਾਰੀ।
ਬਾਕੀ ਤਾਂ ਸੇਫ ਹੀ ਆ ਜੀ, ਬਹੁਤ ਵਧੀਆ ਚੀਜ਼ ਵੀ ਆ। ਕੋਈ ਵੀ ਮਤਲਬ ਪੇਨ ਹੁੰਦੀ ਆ, ਆਪਾਂ ਜਦੋਂ ਲਗਾ ਲੈਂਦੇ ਹਾਂ, ਗਰਮੈਸ਼ ਦਿੰਦੀ ਆ ਠੰਡ ਦੌਰਾਨ ਵੀ, ਮਤਲਬ ਆਪਣਾ ਜਿਵੇਂ ਕਈ ਵਾਰ ਆਪਣਾ ਐਵੇਂ ਹੁੰਦਾ ਵੀ ਰਜਾਈ ਗਰਮ ਹੋ ਜੇ।
ਹੁਣ ਕਈ ਵਾਰੀ ਹਾਂਜੀ ਕੋਈ ਤੇਲ ਲਾ ਲਿਆ, ਮੰਨ ਕੇ ਚੱਲੋ ਆਪਾਂ ਕੋਈ ਤਿਲਾਂ ਦਾ ਤੇਲ ਲਾ ਲਿਆ ਹਨਾ, ਜਿੱਥੇ ਕਿਤੇ ਦਰਦ ਜਾਂ ਕੁਝ ਵੀ, ਉੱਥੇ ਫਿਰ ਸੇਕ ਦੇ ਕੇ ਵੀ ਬੜੀ ਰਾਹਤ ਦਿੰਦੀ ਆ ਇਹ।
ਹਾਂਜੀ, ਇੱਕ ਅਸੀਂ ਤਰੀਕਾ ਅਜ਼ਮਾਇਆ ਹੋਇਆ ਜੀ, ਜਿਵੇਂ ਕਈ ਵਾਰ ਆਪਣੀ ਕਮਰ ਦਰਦ ਬਹੁਤ ਜਾਂ ਜੋੜਾਂ 'ਚ ਕਿਤੇ ਵੀ ਦਰਦ ਹੁੰਦਾਗਾ, ਤੇ ਇੱਕ ਤਿਲ ਤੇਲ ਆਉਂਦਾ ਜੀ, ਤਿਲਾਂ ਦਾ ਤੇਲ ਹੁੰਦਾਗਾ, ਉਹ ਲਗਾ ਕੇ ਤੇ ਇਹਦੀ ਆਪਾਂ ਟਕੋਰ ਕਰਦੇ ਹਾਂ ਤਾਂ ਬਹੁਤ ਫਰਕ ਮਹਿਸੂਸ ਹੁੰਦਾ। ਮਤਲਬ ਜੇ ਕਈ ਵਾਰ ਕਮਰ ਦਰਦ ਜਿਨ੍ਹਾਂ ਦੀ ਬਹੁਤ ਜ਼ਿਆਦਾ ਹੁੰਦੀ ਆ, ਉਵੇਂ ਵੀ ਫਰਕ ਇਹਦੇ ਨਾਲ ਵਧੀਆ ਹੁੰਦਾ। ਮਤਲਬ ਇਹ ਇੱਕ ਗਰਮੈਸ਼ ਦਿੰਦੀ ਆ, ਆਪਣਾ ਜਿਹੜਾ ਅਕੜਾ ਉਹਨੂੰ ਦੂਰ ਕਰਦੀ ਹੈਗੀ।
ਤੇ ਸੇਫਟੀ ਵੀ ਇਹਦੀ ਰੱਖਣੀ ਜ਼ਰੂਰੀ ਹੈ, ਜਿੰਨੇ ਆਪਾਂ ਨੂੰ ਫਾਇਦਾ ਦਿੰਦੀ ਹੈ ਜੀ।
ਸੇਫਟੀ ਰੱਖਣੀ ਜ਼ਰੂਰੀ ਆ। ਬਾਕੀ ਦੋਸਤੋ, ਜਿਵੇਂ ਹੁਣ ਮੇਰੇ ਤਾਂ ਉਹ ਇੰਜੈਕਸ਼ਨ ਲੱਗੇ ਆ ਜੀ, ਹਨਾ, ਉਹ ਐਨਸਥੀਸੀਆ ਵਾਲੇ, ਉਹਦਾ ਕਰਕੇ ਹੁੰਦਾ ਰਹਿੰਦਾ ਦਰਦ ਕਈ ਵਾਰੀ। ਹੁਣ ਜਿਵੇਂ ਜ਼ਿਆਦਾ ਕੋਈ ਕਹੀ ਦਾ ਕੰਮ ਕਰ ਲਿਆ ਜਾਂ ਕਾਰ ਜ਼ਿਆਦਾ ਚਲਾ ਲਈ ਤਾਂ ਉਦੋਂ ਬਹੁਤ ਜ਼ਿਆਦਾ ਦਰਦ ਹੋਣ ਲੱਗ ਜਾਂਦਾ, ਵੀ ਆਕੜ ਜੇ ਜਾਂਦੀ ਹੈ ਇੱਕ ਤਰ੍ਹਾਂ ਦੀ, ਤਾਂ ਉਦੋਂ ਇਹ ਤਰੀਕਾ ਵਰਤ ਲੈਂਦੇ ਹੁੰਦੇ ਤਿਲਾਂ ਦੇ ਤੇਲ ਵਾਲਾ।
ਹਾਂਜੀ। ਹਾਂਜੀ।
ਬਾਕੀ ਦੋਸਤੋ, ਵੀਡੀਓ ਅੱਗੇ ਸ਼ੇਅਰ ਕਰ ਦਿਓ ਤੇ ਜਿਹੜੇ ਜਿਹੜੇ ਆ ਗੱਦੀਆਂ ਵਰਤਦੇ ਨੇ ਖਾਸ ਕਰਕੇ ਉਹਨਾਂ ਨੂੰ ਤਾਂ ਜ਼ਰੂਰ ਸ਼ੇਅਰ ਕਰਿਓ।
ਇੱਕ ਪਹਿਲਾਂ ਹੁੰਦੀ ਹੁੰਦੀ ਸੀ ਜੀ, ਉਹਦੇ ਵਿੱਚ ਸਿਰਫ ਆਪਾਂ ਇਕੱਲਾ ਗਰਮ ਪਾਣੀ ਰਾਵੜ ਜੀ ਦੀਆਂ ਹੁੰਦੀਆਂ ਸੀ ਜੀ, ਉਹ ਵੀ।
ਹੂੰ ਹੂੰ ਉਹ ਠੀਕ ਆ, ਉਹ ਸੇਫ ਆ, ਹਨਾ।
ਹਾਂਜੀ, ਉਹ ਵੀ ਸੇਫ ਸੀ ਜੀ। ਉਹ ਇਹ ਵੀ ਬਹੁਤ ਵਧੀਆ ਚੀਜ਼ ਹੈ ਜੀ, ਪਰ ਵੀ ਹਰੇਕ ਚੀਜ਼ ਦੀ ਸੇਫਟੀ ਤਾਂ ਜ਼ਰੂਰੀ, ਉਹਦਾ ਵੀ ਐਵੇਂ ਹੁੰਦਾ ਵੀ ਪਾਣੀ ਨਾ ਲੀਕ ਹੋ ਜੇ।
ਹੂੰ ਹੂੰ
ਹਰੇਕ ਚੀਜ਼ ਮਤਲਬ ਜੇਕਰ ਆਪਾਂ ਵਰਤਦੇ, ਉਹਦੀ ਸੇਫਟੀ ਬਹੁਤ ਜ਼ਰੂਰੀ ਹੁੰਦੀ ਹੈ ਜੀ।
ਹੂੰ ਹੂੰ
ਤੇ ਮੈਨੂੰ ਐਵੇਂ ਸੀਗੇ, ਮੈਂ ਕਿਹਾ ਤੁਸੀਂ ਕਿ ਵੀ ਬਹੁਤ ਅਣਗਹਿਲੀ ਕਰਦੇ, ਮੈਂ ਨਾਲ ਤੇ ਤੁਹਾਨੂੰ ਚਲੋ ਦੱਸ ਦਿੰਦੇ, ਨਾਲੇ ਆਪਾਂ ਦੋਸਤਾਂ ਨੂੰ ਦੱਸ ਦਿੰਦੇ, ਜਿਵੇਂ ਉਹ ਬੱਚੇ ਦਾ ਪੇਟ ਵਿੱਚ ਮਤਲਬ ਬਹੁਤ ਹੀ ਜ਼ਿਆਦਾ ਐਂ ਲੱਗਿਆ ਵੀ ਕੀ ਇਹ ਚੀਜ਼ ਹੈਗੀ, ਵੀ ਇਹਨੂੰ ਜੇਕਰ ਆਪਾਂ ਵੀ ਥੋੜ੍ਹੀ ਜਿਹੀ ਸੇਫਟੀ ਵਰਤ ਗਏ ਤਾਂ ਮਤਲਬ ਆਪਾਂ ਨੁਕਸਾਨ ਤੋਂ ਬਚ ਸਕਦੇ ਹਾਂ।
ਹੂੰ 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 ਤਾਂ ਮਤਲਬ ਆਪਾਂ ਨੁਕਸਾਨ ਤੋਂ ਬਚ ਸਕਦੇ ਹਾਂ ਤੇ ਕੋਈ ਪਤਾ ਨਹੀਂ ਹੁੰਦਾ ਹਨਾ, ਮਤਲਬ ਅਣਹੋਣੀ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਹੋ ਜੇ।
ਹਾਂਜੀ। ਹਾਂਜੀ।
ਬਾਕੀ ਦੋਸਤੋ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।
ਹਾਂਜੀ।
ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ ਜਿਹੜੇ ਜਿਹੜੇ ਆ ਗੱਦੀਆਂ ਵਰਤਦੇ ਆ, ਖਾਸ ਕਰਕੇ ਉਹਨਾਂ ਨੂੰ।
ਬਹੁਤ ਬਹੁਤ ਧੰਨਵਾਦ ਜੀ।